ਪਿਛਲੇ ਮਹੀਨੇ ਵੀ ਪੂਰੇ ਇਲਾਕੇ ਨੂੰ ਲੈ ਕੇ ਗਿਆ ਸੀ ਕਮਿਸ਼ਨਰ ਸਾਹਿਬ ਕੋਲ 15 ਮਈ ਨੂੰ। ਉਹਨਾਂ ਨੇ ਇਮੀਡੀਏਟ ਅਸੀਂ ਸ਼ੁਰੂ ਕਰਵਾਉਣ ਜਾ ਰਹੇ ਹਾਂ, ਪਰ ਨਾਲਾ ਉੱਥੇ ਦਾ ਉੱਥੇ। ਉਹ ਆਪ ਹੀ ਮੌਕਾ ਦੇਖ ਗਏ। ਔਰ ਅੱਜ ਮੈਂ ਫਿਰ ਪਤਾ ਕੀਤਾ ਕਿ ਭਾਈ ਦੀ ਸਫਾਈ ਕਿਉਂ ਨਹੀਂ ਸ਼ੁਰੂ ਹੋਈ? ਕਹਿੰਦੇ ਇਹ ਤਾਂ O&M cell ਨੇ ਕਰਨੀ ਹੈ। O&M cell ਤੋਂ ਪਤਾ ਕੀਤਾ ਕਿ ਉਹ ਕਹਿੰਦੇ ਸਾਨੂੰ ਤਾਂ ਆਰਡਰ ਹੁਣ ਹੋਏ ਹੈ, ਹੁਣ ਦਾ ਅਸੀਂ ਐਸਟੀਮੇਟ ਬਣਾਵਾਂਗੇ, ਫਿਰ ਉਹਦਾ ਟੈਂਡਰ ਹੋਏਗਾ, ਫਿਰ ਸਫਾਈ ਸ਼ੁਰੂ ਹੋਏਗੀ। ਯਾਨੀ ਕਿ 2-3 ਮਹੀਨੇ ਦਾ ਪ੍ਰੋਗਰਾਮ ਬਣ ਚੁੱਕਾ। ਪੂਰਾ ਨਾਲਾ ਮਲਬੇ ਦਾ, ਰੇਤੇ ਦਾ, ਸ਼ਟਰਿੰਗ ਦਾ ਭਰਿਆ ਹੋਇਆ ਹੈ ਕਿ ਜਿਸ ਠੇਕੇਦਾਰ ਨੇ ਠੇਕਾ ਲਿੱਤਾ ਹੈ, ਉਹਨੇ ਅੱਜ ਤੱਕ ਇਹਦੀ ਸਫਾਈ ਸ਼ੁਰੂ ਨਹੀਂ ਕਰਾਈ।
ਤਿਆਰੀ ਡੁੱਬਣ ਦੀ ਹੈ ਜੀ ਪੂਰੀ ਪੂਰੀ।
ਕਿਸ਼ਤੀਆਂ ਲਿਆਏ?
ਬਿਲਕੁਲ ਜੀ, ਕਿਸ਼ਤੀਆਂ ਲੈ ਕੇ ਆਣਗੇ ਜਿਨ੍ਹਾਂ ਨੇ ਫੋਟੋਆਂ ਖਿਚਾਣੀਆਂ ਜੀ। ਸਾਡੇ ਕੋਲ ਕਿੱਥੇ ਕਿਸ਼ਤੀਆਂ ਜੀ? ਤੁਸੀਂ ਦੇਖੋ ਵੀ ਇੱਕ 16 ਬਾਈ 12 ਦਾ ਨਾਲਾ ਹੋਵੇ, ਏਡਾ ਵੱਡਾ ਛੱਤਿਆ ਗਿਆ ਹੋਵੇ, ਲੇਕਿਨ ਉਹਦੇ ਵਿੱਚ ਪਾਣੀ ਦੀ ਇੱਕ ਬੂੰਦ ਵੀ ਨਿਕਲਣ ਦਾ ਰਸਤਾ ਨਹੀਂ ਛੱਡਿਆ ਹੈਗਾ।
ਬਿਲਕੁਲ ਇਹ ਕੰਮ B&R ਦਾ ਸੀਗਾ, ਉਸ ਠੇਕੇਦਾਰ ਦਾ ਸੀ। ਹੁਣ ਇਹ ਡਾਈਵਰਟ ਕੀਤਾ ਜਾ ਰਿਹਾ ਦੂਜੇ ਡਿਪਾਰਟਮੈਂਟ ਤੇ, ਜੋ ਸਰਾਸਰ ਲੋਕਾਂ ਦੇ ਪੈਸੇ ਦੀ ਬਰਬਾਦੀ ਹੈ। ਪਹਿਲਾਂ 20 ਕਰੋੜ ਬਰਬਾਦ ਹੋ ਚੁੱਕਾ, ਹੁਣ ਇਹ 1.25 ਕਰੋੜ ਰੁਪਏ ਫਿਰ ਬਰਬਾਦ ਕਰਨ ਜਾ ਰਹੇ ਹੈ।
ਜਦੋਂ ਢੱਕਣ ਬੰਦ ਹੁੰਦਾ, ਐਥਾਲੀਨ ਗੈਸ ਬਣਦੀ ਹੈ। ਇਹਦੇ ਵਿੱਚ ਕੁੱਤਿਆਂ ਦੀਆਂ ਲਾਸ਼ਾਂ ਨੇ, ਇਹਦੇ ਅੰਦਰ ਸੋਫੇ ਨੇ, ਲੋਕਾਂ ਦੇ ਘਰਾਂ ਦੇ ਰੁੜੇ ਸਮਾਨ ਨੇ, ਠੇਕੇਦਾਰ ਦੇ ਫੱਟੇ ਨੇ। 175 ਬੋਰੀ ਮੇਰੇ ਵੀ ਸਾਹਮਣੇ ਨਾਲੇ ਦੇ ਵਿੱਚ ਇਹਨਾਂ ਨੇ ਜਿਹੜੀ ਵਿੱਚੇ ਹੀ ਜੋੜਤੀ ਪਾਣੀ ਰੋਕਣ ਵਾਸਤੇ। ਉਹ ਸਮਾਨ ਆਪਣੇ ਸ਼ਿਵਾਜੀ ਨਗਰ ਦਾ ਜਿਹੜਾ ਆਪਾਂ ਬੇਕਾਰ ਸਮਾਨ ਰੁੜ ਕੇ ਆਂਦਾ ਹੈ, ਉਹਦੀਆਂ ਅਸਥੀਆਂ ਦਾ ਇਹ ਸ਼ਮਸ਼ਾਨ ਬਣਿਆ ਨਾਲਾ।
ਇੱਕ ਮਹੀਨਾ ਪਹਿਲੇ ਵੀ ਕਮਿਸ਼ਨਰ ਸਾਹਿਬ ਨੂੰ ਜਾ ਕੇ ਹਿਲਾਇਆ ਸੀ ਵੀ ਹਿੱਲੋ, ਬਾਰਿਸ਼ਾਂ ਆਉਣ ਵਾਲੀਆਂ, ਮਹੱਲਿਆਂ ਦਾ ਬੁਰਾ ਹਾਲ ਹੋ ਜਾਏਗਾ। ਅਗਰਵਾਲ ਸਾਹਿਬ ਸਾਡੇ ਨਾਲ ਗਏ ਸੀ, ਉਹਨਾਂ ਨੂੰ ਲੈਟਰ ਵੀ ਦਿੱਤੀ ਸੀ ਵੀ ਤੁਸੀਂ ਉੱਠ ਜਾਓ, ਸੁੱਤੇ ਪਏ ਹੋ, ਮਹੱਲੇ ਦਾ ਬੁਰਾ ਹਾਲ ਹੋਏਗਾ, ਪਰ ਨਹੀਂ, ਉਹ ਅਜੇ ਵੀ ਸੋ ਰਹੇ ਨੇ।
ਇਹਦੇ ਵਿੱਚ ਜਿੰਨੀਆਂ ਰੋਡ ਜਾਲੀਆਂ ਬਣੀਆਂ, ਮੈਂ ਕੈਮਰਾਮੈਨ ਸਾਹਿਬ ਨੂੰ ਕਹੂੰਗਾ, ਦੇਖੋ ਜਰਾ, ਇਹ ਰੋਡ ਜਾਲੀ ਦੇ ਵਿੱਚ ਅਗਰ ਇੰਨਾ ਪੱਥਰ ਨਾਲ ਜਿਹੜਾ ਭਰਿਆ ਹੈ, ਜਦੋਂ ਬਰਸਾਤ ਆਏਗੀ ਕਿ ਅਸੀਂ ਲੋਕ ਇਹਨਾਂ ਨੂੰ ਕੱਢਾਂਗੇ?
ਮੈਂ ਤੁਹਾਨੂੰ ਦਿਖਾਣਾ, ਡਰੇਨ ਵਾਟਰ ਜਾਲੀ ਹੈ, ਇਹ ਅੰਦਰ ਪੱਥਰ ਹੈ ਪੂਰਾ। Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਇਸ ਸਮੇਂ ਮੈਂ ਸ਼ਿਵਾਜੀ ਨਗਰ ਤੇ ਨਿਊ ਸ਼ਿਵਾਜੀ ਨਗਰ ਦੇ ਵਿਚਕਾਰ ਖੜਾ ਹੋਇਆ, ਜਿੱਥੇ ਇੱਕ ਤਸਵੀਰ ਹੈ, ਬੁੱਢਾ ਨਾਲਾ ਜਿਹੜਾ ਉੱਥੇ ਢੱਕਿਆ ਗਿਆ ਸੀਗਾ। ਸਨ 2019 ਦੇ ਵਿੱਚ ਇਹਦਾ ਟੈਂਡਰ ਪਿਆ ਸੀ, 2020 ਦੇ ਵਿੱਚ ਇਹਦਾ ਮੁਕੰਮਲ ਤੌਰ ਤੇ ਕੰਮ ਚਾਲੂ ਕਰ ਦਿੱਤਾ ਗਿਆ ਸੀ। ਸਰਕਾਰ ਬਦਲੀ, ਸੁਰਿੰਦਰ ਡਾਵਰ ਜਦੋਂ ਸਰਕਾਰ ਦੇ ਵਿੱਚ ਸੀਗੇ, ਮੌਜੂਦਾ ਐਮਐਲਏ ਸੀਗੇ, ਉਸ ਸਮੇਂ ਇਹ ਕੰਮ ਜਿਹੜਾ ਚੱਲਦਾ ਪਿਆ ਸੀਗਾ। ਲੇਕਿਨ ਉਸ ਵੇਲੇ ਇਲੈਕਸ਼ਨ ਹੋ ਗਈ, ਇਲੈਕਸ਼ਨ ਦੂਰ ਹੋ ਕੇ ਅਸ਼ੋਕ ਪਰਾਸ਼ਰ ਪੱਪੀ ਬਣੇ ਤੇ ਉਸ ਤੋਂ ਬਾਅਦ ਵੀ ਅੱਜ ਉਸ ਕਿਨਾਰੇ ਹੀ ਬੁੱਢਾ ਨਾਲਾ ਖੜਾ ਹੋਇਆ ਵਾ। ਨਾਲੇ ਦੇ ਵਿੱਚ ਇੰਨੀ ਗੰਦਗੀ ਹੈ, ਇੰਨੀ ਸ਼ਟਰਿੰਗ ਪਈ ਹੋਈ ਹੈ, ਲੇਕਿਨ ਠੇਕੇਦਾਰ ਜੋ ਈਜ਼ੂ ਹੈਗਾ, ਉਸ ਠੇਕੇਦਾਰ ਵੱਲੋਂ ਹਜੇ ਤੱਕ ਵੀ ਮੁਕੰਮਲ ਤੌਰ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਨਾ ਨਗਰ ਨਿਗਮ ਦੇ ਕਮਿਸ਼ਨਰ ਸੰਦੀਪ ਰਿਸ਼ੀ, ਉਹਨਾਂ ਵੱਲੋਂ ਕੋਈ ਹਜੇ ਤੱਕ ਬੁੱਢੇ ਨਾਲੇ ਦੀ ਸਫਾਈ ਦੀ ਵਿਵਸਥਾ ਕਰਨ ਦੀ ਗੱਲਬਾਤ ਕੀਤੀ ਗਈ। ਤੁਹਾਨੂੰ ਯਾਦ ਹੋਣਾ ਪਿਛਲੇ ਸਾਲ ਦੇ ਵਿੱਚ ਜਦੋਂ ਬਾਰਿਸ਼ਾਂ ਦਾ ਦੌਰ ਸੀਗਾ, ਇਹ ਇਲਾਕੇ ਇੱਦਾਂ ਡੁੱਬ ਚੁੱਕੇ ਹੋਏ ਸੀਗੇ। ਅਸ਼ੋਕ ਪਰਾਸ਼ਰ ਪੱਪੀ ਖੁਦ ਨੰਗੇ ਪੈਰੀ ਤੇ ਪੈਰਾਂ ਦੇ ਨਾਲ ਤੇ ਇੰਦਰ ਅਗਰਵਾਲ ਜਿਹੜੇ ਨੇ ਉਹ ਜਿਹੜੇ ਸਾਬਕਾ ਕੌਂਸਲਰ ਸੀ ਉਹ ਨਾਲ ਸੀਗੇ ਕਿ ਉਹ ਤਸਵੀਰਾਂ ਤੁਹਾਨੂੰ ਦਿਖਾਈਆਂ ਗਈਆਂ ਸੀ ਪਿੱਛੇ ਫਲੱਡ ਜਦੋਂ ਆ ਗਿਆ ਸੀਗਾ। ਲੇਕਿਨ ਅੱਜ ਨੂੰ ਇਸ ਨਾਲੇ ਦੀ ਸਫਾਈ ਨਾ ਹੋਈ ਤਾਂ ਜਨਵਰੀ, ਫਰਵਰੀ, ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ ਦੇ ਵਿੱਚ ਇਹ ਬਾਰਿਸ਼ਾਂ ਦਾ ਦੌਰ ਸ਼ੁਰੂ ਹੋ ਜਾਊਗਾ। ਮਾਨਸੂਨ, ਜਿੱਦਾਂ ਮੌਸਮ ਵਿਭਾਗ ਨੇ ਕਹਿ ਦਿੱਤਾ ਹੈ, ਜੂਨ ਜੁਲਾਈ ਦੇ ਵਿੱਚ ਬਾਰਿਸ਼ਾਂ ਦਾ ਦੌਰ ਸ਼ੁਰੂ ਹੋ ਜਾਏਗਾ। ਲੇਕਿਨ ਬਾਰਿਸ਼ਾਂ ਜਦੋਂ ਸ਼ੁਰੂ ਹੋਣਗੀਆਂ ਤੇ ਇਹ ਇਲਾਕੇ ਦਾ ਕੀ ਬਣੇਗਾ, ਇਹ ਤਾਂ ਰੱਬ ਹੀ ਰਾਖਾ ਹੋਊਗਾ ਜੇ ਸਫਾਈ ਨਾ ਹੋਈ। ਲੋਕ ਮੌਜੂਦ ਹੈ, ਅਗਰਵਾਲ ਸਾਹਿਬ ਮੌਜੂਦ ਹੈ। ਅਗਰਵਾਲ ਸਾਹਿਬ, ਮੁੱਦਾ ਵੱਡਾ ਹੈ। ਹਰ ਕੋਈ ਫੋਟੋ ਖਿਚਾਉਣ ਆਉਂਦਾ ਵਾ, ਫੋਟੋ ਸੈਸ਼ਨ ਹੋ ਜਾਂਦੀ ਹੈ, ਬਸ ਕੰਮ ਹੋ ਗਿਆ, ਫੋਟੋ ਹੋ ਗਈ, ਅਖਬਾਰਾਂ 'ਚ ਲੱਗ ਗਈ, ਮੀਡੀਆ ਦੀ ਸੁਰਖੀਆਂ ਬਣ ਗਏ, ਗੱਲ ਖਤਮ। ਬੰਦੇ ਜਾਂਦੇ ਪਹਾੜ ਜਾਣ ਦੋ, ਮਹੱਲੇ ਤੋਂ ਕੀ ਲੈਣਾ ਦੇਣਾ। ਤੇ ਹੁਣ ਸਫਾਈ ਕਿੱਦਾਂ ਕਰਾਉਂਗੇ?
ਉਹਦੇ ਵਾਸਤੇ ਮੈਂ ਪਿਛਲੇ ਮਹੀਨੇ ਵੀ ਪੂਰੇ ਇਲਾਕੇ ਨੂੰ ਲੈ ਕੇ ਗਿਆ ਸੀ ਕਮਿਸ਼ਨਰ ਸਾਹਿਬ ਕੋਲ 15 ਮਈ ਨੂੰ। ਉਹਨਾਂ ਨੇ ਇਮੀਡੀਏਟ ਅਸੀਂ ਸ਼ੁਰੂ ਕਰਵਾਉਣ ਜਾ ਰਹੇ ਹਾਂ, ਪਰ ਪਤਨਾਲਾ ਉੱਥੇ ਦਾ ਉੱਥੇ। ਉਹ ਆਪ ਹੀ ਮੌਕਾ ਦੇਖ ਗਏ। ਔਰ ਅੱਜ ਮੈਂ ਫਿਰ ਪਤਾ ਕੀਤਾ ਵੀ ਭਾਈ ਇਹਦੀ ਸਫਾਈ ਕਿਉਂ ਨਹੀਂ ਸ਼ੁਰੂ ਹੋਈ? ਕਹਿੰਦੇ ਇਹ ਤਾਂ O&M cell ਨੇ ਕਰਨੀ ਹੈ। O&M cell ਤੋਂ ਪਤਾ ਕੀਤਾ ਵੀ ਉਹ ਕਹਿੰਦੇ ਸਾਨੂੰ ਤਾਂ ਆਰਡਰ ਹੁਣ ਹੋਏ ਹੈ, ਹੁਣ ਉਹਦਾ ਅਸੀਂ ਐਸਟੀਮੇਟ ਬਣਾਵਾਂਗੇ, ਫਿਰ ਉਹਦਾ ਟੈਂਡਰ ਹੋਏਗਾ, ਫਿਰ ਸਫਾਈ ਸ਼ੁਰੂ ਹੋਏਗੀ। ਯਾਨੀ ਕਿ 2-3 ਮਹੀਨੇ ਦਾ ਪ੍ਰੋਗਰਾਮ ਬਣ ਚੁੱਕਾ।
ਅਗਰਵਾਲ ਸਾਹਿਬ, 6 ਮਹੀਨੇ ਦਾ ਟੈਂਡਰ ਦਾ ਪਾਸ ਉਹਨੂੰ 6 ਮਹੀਨੇ ਲੱਗ ਜਾਣਗੇ।
ਹਾਂ, ਚਲੋ ਇਹ ਪ੍ਰਾਇੋਰਟੀ ਦੇ ਬਸ ਤੁਸੀਂ ਜ਼ਿਆਦਾ ਜਾਣਦੇ ਹੋ, ਤੁਸੀਂ ਮੇਰੇ ਨਾਲ ਇਹਦੇ ਬਾਰੇ ਸੰਘਰਸ਼ ਪਹਿਲਾਂ ਵੀ ਕੀਤਾ ਹੈ, ਜਦੋਂ ਵਿੱਚ ਇੱਕ ਮੋਟਰਸਾਈਕਲ ਵਾਲਾ ਗਿਰਿਆ ਸੀਗਾ।
ਮਗਰਮੱਛ ਵੀ ਤਾਂ ਬੈਠੇ ਵਿੱਚ ਕੋਈ। ਉਹ ਬਾਈ ਦੀ ਦੁਕਾਨ ਦੇ ਕੋਲ।
ਆ ਬਾਈ ਇਹਨਾਂ ਦੁਕਾਨ ਦੇ ਕੋਲ। ਤੇ ਆਪਾਂ ਤਾਂ ਲਗਾਤਾਰ ਇਹਦੀ ਆਵਾਜ਼ ਉਠਾਈ ਜਾ ਰਹੇ ਹਾਂ, ਲੇਕਿਨ ਦਿੱਕਤ ਹੁਣ ਤੁਸੀਂ ਆਪ ਦੇਖਿਆ ਕਿ ਪੂਰਾ ਨਾਲਾ ਮਲਬੇ ਦਾ, ਰੇਤੇ ਦਾ, ਸ਼ਟਰਿੰਗ ਦਾ ਭਰਿਆ ਹੋਇਆ ਹੈ। ਜੇ ਜਿਸ ਠੇਕੇਦਾਰ ਨੇ ਠੇਕਾ ਲਿੱਤਾ ਹੈ, ਉਹਨੇ ਅੱਜ ਤੱਕ ਇਹਦੀ ਸਫਾਈ ਸ਼ੁਰੂ ਨਹੀਂ ਕਰਾਈ। ਹੁਣ ਉਹ ਜਿਹੜਾ ਮੈਨੂੰ ਹੁਣ ਤਾਜ਼ਾ ਕੱਲ੍ਹ ਉਹ ਰਾਜੀ 'ਚ ਪਤਾ ਲੱਗਿਆ ਕਿ ਉਹ ਡਾਈਵਰਟ ਕਰ ਰਿਹਾ ਨਗਰ ਨਿਗਮ ਤੇ ਕਿ ਮੇਰਾ ਕੰਮ ਸੀ ਢੱਕਣਾ, ਸਫਾਈ ਤੁਸੀਂ ਕਰਾਣੀ ਹੈ।
ਕਿਉਂ? ਸ਼ਟਰਿੰਗ ਜਿਹੜੀ ਹੈ ਉਹ ਠੇਕੇਦਾਰ ਦਾ ਕੰਮ ਹੁੰਦਾ।
ਬਿਲਕੁਲ।
ਇੱਕ ਮੰਜ਼ਲ ਪੈਂਦੀ ਹੁੰਦੀ ਹੈ, ਸ਼ਟਰਿੰਗ ਤੋਂ ਲੈ ਕੇ ਪਲਸਤਰ ਤੱਕ ਦਾ ਠੇਕੇਦਾਰ ਦਾ ਕੰਮ ਹੁੰਦਾ।
ਬਿਲਕੁਲ, ਇਹ ਕੰਮ B&R ਦਾ ਸੀਗਾ, ਉਸ ਠੇਕੇਦਾਰ ਦਾ ਸੀ। ਹੁਣ ਇਹ ਡਾਈਵਰਟ ਕੀਤਾ ਜਾ ਰਿਹਾ ਦੂਜੇ ਡਿਪਾਰਟਮੈਂਟ ਤੇ, ਜੋ ਸਰਾਸਰ ਲੋਕਾਂ ਦੇ ਪੈਸੇ ਦੀ ਬਰਬਾਦੀ ਹੈ। ਪਹਿਲਾਂ 20 ਕਰੋੜ ਬਰਬਾਦ ਹੋ ਚੁੱਕਾ, ਹੁਣ ਇਹ 1.25 ਕਰੋੜ ਰੁਪਏ ਫਿਰ ਬਰਬਾਦ ਕਰਨ ਜਾ ਰਹੇ ਹੈ ਸਫਾਈ ਦੇ ਨਾਂ ਦਾ, ਜਦ ਕਿ ਕੰਮ ਸੀਗਾ ਠੇਕੇਦਾਰ ਦਾ, ਠੇਕੇਦਾਰ ਨੂੰ ਲਾਭ ਦਿੱਤਾ ਜਾ ਰਿਹਾ ਇਸ ਗੱਲ ਦਾ।
ਉਹ ਲਾਭ ਤਾਂ ਲਏਗਾ ਲਏਗਾ ਨਾ ਠੇਕੇਦਾਰ ਸਾਹਿਬ, ਹੁਣ ਸਰਕਾਰ ਬਦਲ ਗਈ, ਲਾਭ ਤਾਂ ਮਿਲੇਗਾ ਕਿਸੇ ਨਾ ਠੇਕੇਦਾਰ ਨੂੰ ਤਾਂ।
ਲੇਕਿਨ ਲੋਕ ਭੁਗਤਣਗੇ। ਪਿਛਲੇ ਸਾਲ ਦੀ ਤਸਵੀਰਾਂ ਤੁਸੀਂ ਦੇਖੀਆਂ, ਰੂਹ ਕੰਬਦੀ ਹੈ ਉਹ ਸੀਨ ਯਾਦ ਕਰਕੇ ਕਿ ਕਾਲਾ ਪਾਣੀ, ਸੀਵਰੇਜ ਵਾਲਾ ਪਾਣੀ ਇੱਕ ਮਹੀਨਾ ਧਰਮਪੁਰਾ, ਢੋਕਾਂ, ਰਣਜੀਤ ਸਿੰਘ ਪਾਰਕ ਔਰ ਸ਼ਿਵਾਜੀ ਨਗਰ, ਨਿਊ ਸ਼ਿਵਾਜੀ ਨਗਰ 'ਚ ਖੜਾ ਰਿਹਾ ਸੀ, ਲੋਕਾਂ ਦਾ ਜੀਣਾ ਦੁੱਭਰ ਹੋ ਗਿਆ ਸੀ। ਅੱਜ ਉਹੀ ਸੀਨ, ਜਿੰਨੀ ਗਰਮੀ ਜ਼ਿਆਦਾ ਪਈ ਹੈ ਉਨੀ ਬਰਸਾਤ ਜ਼ਿਆਦਾ ਪੈਣੀ ਹੈ। ਉਹ ਸਾਡੇ ਸਾਹਮਣੇ ਉਹ ਵਾਲਾ ਸੀਨ ਦੁਬਾਰਾ ਆਉਣ ਵਾਲਾ ਹੈ। ਅਸੀਂ ਇਹੀ ਮੰਗ ਕਰਦੇ ਹਾਂ।
ਤਿਆਰੀ ਕਰ ਲਈ ਤੁਸੀਂ ਵੈਸੇ ਸਾਰੇ ਮਹੱਲੇ ਵਾਲਿਆਂ ਨੇ?
ਤਿਆਰੀ, ਅਸੀਂ ਹੈਲਪਲੈਸ ਹੈ, ਮਜਬੂਰ ਹਾਂ, ਡੁੱਬਣ ਦੀ ਤਿਆਰੀ ਹੈ ਸਾਡੀ। ਆ ਦੇਖੋ, ਰੋਡ ਜਾਲੀਆਂ ਤੱਕ ਨਹੀਂ ਬਣਾਈਆਂ।
ਤੂੰ 4 ਸਾਲ ਹੋ ਗਏ ਤੈਨੂੰ ਕੰਮ ਸ਼ੁਰੂ ਕੀਤੇ ਨੂੰ, ਜਾਂ B&R ਦੇ ਡਿਪਾਰਟਮੈਂਟ ਨੇ ਇਹ ਕੰਮ ਸ਼ੁਰੂ ਕਰਾਏ ਨੂੰ, ਮਹੱਲੇ 'ਚ ਰੋਡ ਜਾਲੀਆਂ ਨਹੀਂ ਪਈਆਂ ਗਲੀਆਂ 'ਚ, ਗਲੀਆਂ 2-2 ਫੁੱਟ ਨੀਵੀਆਂ ਹੋ ਗਈਆਂ। ਹੁਣ ਇਹਨਾਂ ਨੂੰ ਪਤਾ ਹੀ ਨਹੀਂ ਪਾਣੀਆਂ ਕਿੱਦਾਂ ਹੈ। ਉਹ ਡਿਜ਼ਾਈਨ ਹੀ ਗੋਲ ਹੋ ਗਿਆ ਜਿਸ ਹਿਸਾਬ ਨਾਲ ਪਾਣੀਆਂ ਸੀ। ਕਿਹਾ ਤਾਂ ਇਹ ਗਿਆ ਸੀ ਕਿ ਗਲੀਆਂ ਦੀ ਰੋਡ ਜਾਲੀਆਂ ਡਾਇਰੈਕਟ ਨਾਲੇ ਜਾਣਗੀਆਂ। ਹੁਣ ਕਹਿੰਦੇ ਨਾਲਾ ਉੱਚਾ ਹੋ ਗਿਆ ਜੀ, ਇਹ ਓਵਰਫਲੋ ਹੋਏਗਾ, ਇਸ ਲਈ ਪੁਰਾਣੇ ਸੀਵਰੇਜ ਨਾਲ ਜੋੜਾਂਗੇ। ਪੁਰਾਣਾ ਸੀਵਰੇਜ ਤਾਂ ਪਹਿਲਾਂ ਹੀ ਅੰਡਰ ਕਪੈਸਿਟੀ ਹੈ। ਉਹ ਤਾਂ ਨਾਰਮਲ ਦਿਨਾਂ 'ਚ ਜਦੋਂ ਬਰਸਾਤ ਨਹੀਂ ਹੁੰਦੀ ਤਾਂ ਰੋਡ ਜਾਲੀਆਂ ਓਵਰਫਲੋ ਕਰਦੀਆਂ। ਮੈਂ ਰੋਜ਼ ਫੋਟੋਆਂ ਭੇਜਦਾ ਲੋਕਾਂ ਨੂੰ, ਆਹ ਹੁਣ ਵੀ ਭੇਜੀ ਹੈ। 2 ਨੰਬਰ ਗਲੀ 'ਚ ਓਵਰਫਲੋ ਹੋ ਕੇ ਪਾਣੀ ਬਾਹਰ ਆ ਚੁੱਕਾ, ਹਾਲਾਂਕਿ ਬਰਸਾਤ ਇੰਨੀ। ਇਹ ਕੀ, ਇਹ ਬਣੂ ਕੀ? ਤੁਸੀਂ ਕਿਹਾ ਰੱਬ ਰਾਖਾ, ਰੱਬ ਹੀ ਰਾਖਾ ਹੁਣ।
ਇਹ ਦੱਸਣਗੇ, ਇਹ ਦੱਸਣਗੇ ਬਣੇਗਾ ਕੀ। ਬੜੀ ਸੋਹਣੀ ਗੱਲ ਕਰ ਸੀ ਮੇਰੇ ਪਿੱਛੇ। ਤਿਆਰੀ ਕੀ ਕੀਤੀ ਹੈ?
ਤਿਆਰੀ ਡੁੱਬਣ ਦੀ ਹੈ ਜੀ ਪੂਰੀ ਪੂਰੀ।
ਕਿਸ਼ਤੀਆਂ ਲਿਆਏ?
ਬਿਲਕੁਲ ਜੀ, ਕਿਸ਼ਤੀਆਂ ਲੈ ਕੇ ਆਣਗੇ ਜਿਨ੍ਹਾਂ ਨੇ ਫੋਟੋਆਂ ਖਿਚਾਣੀਆਂ ਜੀ। ਸਾਡੇ ਕੋਲ ਕਿੱਥੇ ਕਿਸ਼ਤੀਆਂ ਜੀ? ਤੁਸੀਂ ਦੇਖੋ ਵੀ ਇੱਕ 16 ਬਾਈ 12 ਦਾ ਨਾਲਾ ਹੋਵੇ, ਏਡਾ ਵੱਡਾ ਛੱਤਿਆ ਗਿਆ ਹੋਵੇ, ਲੇਕਿਨ ਉਹਦੇ ਵਿੱਚ ਪਾਣੀ ਦੀ ਇੱਕ ਬੂੰਦ ਵੀ ਨਿਕਲਣ ਦਾ ਰਸਤਾ ਨਹੀਂ ਛੱਡਿਆ ਹੈਗਾ। ਚਾਹੀਦਾ ਤਾਂ ਇਹ ਸੀਗਾ ਪ੍ਰੋਪਰ ਨਾਲ ਦੀ ਨਾਲ ਨਾਲੇ ਦੀ ਸਫਾਈ ਹੁੰਦੀ।
ਬਾਈ ਜੀ, ਬਾਈ ਜੀ, ਅੰਗਰੇਜ਼ ਥੋੜੀ ਨਾ ਨੇ ਜਿਹੜਾ 100 ਸਾਲ ਦੀ ਬੁਨਿਆਦ ਕਰਕੇ ਚਲੇ ਜਾਣਗੇ, 100 ਸਾਲ ਤੱਕ ਨਹੀਂ ਜਾਊਗਾ, 100 ਸਾਲ ਤੱਕ ਨਿਕਾਸੀ ਹੋਊਗੀ।
ਉਹ ਨਹੀਂ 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 ਨਹੀਂ, ਜਿਨ੍ਹਾਂ ਨੇ ਬਣਾਇਆ ਉਹ ਅੰਗਰੇਜ਼ ਹੀ ਹੈਗੇ ਆ।
ਇਹ ਹਿੰਦੁਸਤਾਨ ਹੈ।
ਅਸੀਂ ਹਿੰਦੁਸਤਾਨੀ ਜਿੱਦਾਂ ਪਹਿਲਾਂ ਮਰੇ ਸੀਗੇ, ਹੁਣ ਫਿਰ ਉਦਾਂ ਹੀ ਮਰਾਂਗੇ।
ਵਿਸ਼ਾਲ ਜੀ,
ਗਲੀਆਂ ਦੇ ਵਿੱਚ ਆਪਾਂ ਨੂੰ ਪਿੱਛੇ ਫਰਵਰੀ ਲਾਸਟ ਵਿੱਚ ਬਾਰਿਸ਼ ਹੋਈ ਸੀਗੀ ਤੇ ਮਤਲਬ 2.5 ਤੋਂ ਲੈ ਕੇ 3 ਫੁੱਟ ਤੱਕ ਪਾਣੀ ਇਹ ਸਾਰੀਆਂ ਗਲੀਆਂ 'ਚ ਸੀਗਾ। ਸਾਡੇ ਵਿਧਾਇਕ ਸਾਹਿਬ ਨੂੰ ਇਹ ਗੱਲ ਸਾਰੀ ਪਤਾ ਹੈਗੀ ਹੈ, ਲੇਕਿਨ ਸੋਚ ਹੁਣ ਇਹ ਹੈ ਵੀ ਜੇ ਲੋਕਾਂ ਨੂੰ ਇਸ ਗੰਦ ਤੋਂ, ਇਸ ਨਾਲੇ ਦੇ ਜਿਹੜੇ ਭਰੇ ਹੋਏ ਤੋਂ ਨਿਜਾਤ ਕਿਉਂ ਨਹੀਂ ਦਵਾ ਰਹੇ?
ਅਗਰ ਇੱਕ ਵਿਧਾਇਕ ਦੇ ਵਿੱਚ ਇੰਨੀ ਪਾਵਰ ਹੁੰਦੀ, ਉਹ ਡੰਡਾ ਦੇਵੇ ਨਾ ਠੇਕੇਦਾਰ ਦੇ ਉੱਤੇ ਜਾਂ ਨਗਰ ਨਿਗਮ ਦੇ ਉੱਤੇ, ਇਹ ਨਾਲਾ ਮਿੰਟਾਂ ਸਕਿੰਟਾਂ ਸਾਫ਼ ਹੋ ਜਾਊਗਾ।
ਬਿਲਕੁਲ ਜੀ ਬਿਲਕੁਲ, ਉਹਨਾਂ ਨੂੰ ਵੀ ਚਾਹੀਦਾ ਜੀ ਇਸ ਪਾਸੇ ਧਿਆਨ ਦੇਣ। ਔਰ ਸਾਡੇ ਜਿਹੜੇ ਇੱਥੇ ਦੇ ਜਿਨ੍ਹਾਂ ਨੇ ਇਲੈਕਸ਼ਨ ਵੀ ਲੜਨੇ ਨੇ, ਉਦਾਂ ਤਾਂ ਬੜੇ ਲਾਈਵ ਹੁੰਦੇ ਨੇ, ਲੇਕਿਨ ਇਸ ਮੁੱਦੇ ਨੂੰ ਸਵਾਏ ਅਗਰਵਾਲ ਜੀ ਤੋਂ ਕਿਸੇ ਨੇ ਚੱਕਿਆ ਨਹੀਂ ਹੈਗਾ।
ਉਹ ਛੋਟੀ ਸ਼ੋਹਰਤ ਹੈ, ਉਹ ਫੇਸਬੁੱਕ ਸ਼ੋਹਰਤ ਹੈ।
ਵਿਸ਼ਾਲ ਜੀ, ਇਮੇਜਿਨ ਕਰੋ ਮੋਤੀ ਨਗਰ ਦਾ ਪਾਣੀ, ਟਰਾਂਸਪੋਰਟ ਨਗਰ ਦਾ ਪਾਣੀ ਜਿਹੜਾ ਸਿੱਧਾ ਇਸ ਇਲਾਕੇ 'ਚ ਆਉਂਦਾ ਹੈ, ਉਹ ਜਾਊਗਾ ਕਿੱਥੇ? ਉਹਨੂੰ ਰਸਤਾ ਕਿਹੜਾ ਮਿਲੂਗਾ?
ਨੀਚੇ ਤੁਹਾਡੇ ਘਰ।
ਹਾਂ, ਸਾਡੇ ਘਰ ਨਾਲਾ ਤਾਂ ਭਰਿਆ ਪਿਆ ਹੈ। ਕੀ ਕਾਰਪੋਰੇਸ਼ਨ ਨੂੰ ਟੈਂਡਰ ਲਾਉਣ ਜਾ ਰਹੀ ਹੈ? 2300 ਫੁੱਟ ਦਾ ਨਾਲਾ ਹੈ। ਕੀ ਕਾਰਪੋਰੇਸ਼ਨ ਦੇ ਕੋਲ ਇੰਨੀ ਮਸ਼ੀਨਰੀ ਹੈ ਨਹੀਂ ਕਿ ਉਹਨੂੰ ਆਪਣੇ ਲੈਵਲ ਤੇ ਸਾਫ਼ ਕਰਦੇ?
ਤੁਹਾਡੇ ਕੋਲ ਤਾਂ ਹੈਗੀ ਨਾ ਮਸ਼ੀਨਰੀ, ਤੁਸੀਂ ਕੂਲਰਾਂ ਦੀ ਮੋਟਰ ਲੈ ਕੇ ਰੱਖੋ ਨਾ ਘਰਾਂ ਦੇ ਵਿੱਚ, ਉਹ ਹੁਣ ਕੱਢੋਗੇ ਤੁਸੀਂ ਪਾਣੀ ਬਾਹਰ?
ਬਸ ਉਹੀ ਹੈ। ਪਿੱਛੇ ਇਹਨਾਂ ਨੂੰ ਸੈਂਟਰ ਸਰਕਾਰ ਕੋਲੋਂ ਵੀ ਸੁਪਰ ਸਕਸ਼ਨ ਮਸ਼ੀਨਾਂ ਮਿਲੀਆਂ, ਉਹਦਾ ਇਸਤੇਮਾਲ ਕਿਉਂ ਨਹੀਂ ਕਰਦੇ?
ਬਿਲੀਏ ਉਹ ਕਿਉਂ ਕਰਨੀ, ਦਿਖਾਵੇ ਵਾਸਤੇ ਹੈ।
ਠੇਕੇਦਾਰ ਨੂੰ 1.25 ਕਰੋੜ ਕਿਉਂ? ਕਾਰਪੋਰੇਸ਼ਨ ਦੀ ਮਸ਼ੀਨਰੀ ਆਪਣੀ ਲੱਗੇ
ਕਿਉਂ ਲਗਾਊਗੀ ਕਾਰਪੋਰੇਸ਼ਨ?
ਜਾਂ ਉਸ ਠੇਕੇਦਾਰ ਨੂੰ ਪਨਿਸ਼।
ਲਗਾਊਗੀ ਕਿਉਂ?
ਹਾਂਜੀ, ਨਵਾਂ ਟੈਂਡਰ ਕਰਨ ਵਾਸਤੇ।
ਲਗਾਊਗੀ ਕਿਉਂ? ਫਿਰ ਉਹਦੇ 'ਚ ਕੀ ਹੋਊਗਾ?
ਹਾਂਜੀ, 1.5 ਕਰੋੜ ਰੁਪਏ ਸਾਡਾ ਫਿਰ ਜਾਊਗਾ।
ਉਹ 1.5 ਕਰੋੜ ਰੁਪਏ ਕਿਹਦੀ ਜੇਬ 'ਚ ਜਾਊਗਾ ਦੱਸੋ?
ਬਿਲਕੁਲ ਜੀ, ਜਿਨ੍ਹਾਂ ਨੇ ਟੈਂਡਰ ਲਗਵਾ ਰਹੇ ਨੇ ਜਾਂ ਜਿਹੜੇ ਇਸ ਨੂੰ ਸਫਾਈ ਕਰਨ ਦੇ ਵਿੱਚ ਇੰਟਰਸਟ ਨਹੀਂ ਲੈ ਰਹੇ, ਉਹਨਾਂ ਦਾ ਕਿਤੇ ਨਾ ਕਿਤੇ ਜਿਹੜਾ ਨਿੱਜੀ ਹਿੱਤ ਹੀ ਹੈਗਾ ਜੀ ਇਸ ਬਾਰੇ, ਉਹ ਇਸੇ ਕਰਕੇ ਨਹੀਂ ਲਗਾ ਰਹੇ ਹੈਗੇ।
ਕਿਹਦਾ ਪੈਸਾ?
ਪੈਸਾ ਤਾਂ ਆਪਣਾ ਹੀ ਹੈ ਜੀ ਸਭ ਦਾ, ਤੁਹਾਡਾ ਪੈਸਾ ਹੈ, ਮੇਰਾ ਪੈਸਾ ਹੈ, ਇਹ ਜਿੰਨੇ ਜਣੇ ਖੜੇ ਨੇ।
ਤੁਹਾਡਾ ਸਾਰਾ ਹੂੰ ਹੂੰ ਹੂੰ
ਦੇਖੋ ਪਾਣੀ ਦਾ ਇੱਕ ਬਹੁਤ ਮੁੱਦਾ ਜਿਹੜਾ ਬਣਿਆ ਹੋਇਆ ਇੱਥੇ। ਆਹ ਦੁਕਾਨਾਂ ਦਿਖਾਓ ਜਰਾ ਇੱਕ ਵਾਰੀ।
ਇਹ ਘਰ ਕਿਹਦਾ?
ਇਹ ਘਰ ਸਾਡੇ ਭਾਜੀ ਦਾ ਘਰ ਹੈ, ਇਹਨਾਂ ਦਾ ਘਰ ਹੈ।
ਤੁਹਾਡਾ? ਤਿਆਰੀ ਤੁਰੀ ਕਿੱਥੇ ਕੀਤੀ ਹੈ?
ਤਿਆਰੀ ਹੈ ਜੀ ਪੂਰੀ ਡੁੱਬਣ ਦੀ ਹੈ। ਦੇਖੋ ਅੰਦਰ ਪਾਣੀ ਪੂਰਾ ਆਏਗਾ ਜੀ।
ਤਿਆਰੀ ਵਿਸ਼ਾਲ ਜੀ, ਆਹ ਦੇਖੋ ਛੋਟਾ ਜਿਹਾ ਬਣਾਇਆ ਸਵਿਮਿੰਗ ਪੂਲ।
ਆ ਸਾਰੀਆਂ ਦੁਕਾਨਾਂ ਇਹ ਤਾਂ ਅਸੀਂ।
ਹੈਂ, ਕਿੱਥੇ ਆ
ਆਹ ਦਿਖਾਓ ਸਵਿਮਿੰਗ ਪੂਲ ਬਣਾਇਆ ਛੋਟਾ ਜਿਹਾ। ਲੋਕੀ ਕਹਿੰਦੇ ਅਸੀਂ ਬਾਅਦ ਚ ਡੁੱਬਾਂਗੇ, ਪਹਿਲੇ ਡੁੱਬ ਜਾਂਦੇ, ਤਾਲਾ ਜਿਹਾ ਮਾਰ ਕੇ ਚਲੇ ਗਏ ਲੋਕੀ।
ਇਹ ਵਾਲਾ?
ਆਹ ਦੁਕਾਨਾਂ ਦੇਖੋ,
ਆਓ ਅਗਰਵਾਲ ਸਾਹਿਬ, ਤੁਸੀਂ ਵੀ ਆਓ। ਤਿਆਰੀ ਹੈ ਤੁਹਾਡੀ ਪੂਰੀ?
ਆਹ ਦੁਕਾਨਾਂ ਚੈੱਕ ਕਰ ਲਓ। ਲੋਕੀ ਕਹਿੰਦੇ ਤਾਲੇ ਦਾ ਬਾਅਦ ਚੋਂ ਮਾਰਾਂਗੇ, ਅਸੀਂ ਤਾਲੇ ਪਹਿਲਾਂ ਮਾਰ ਦਿੰਨੇ ਆ।
ਹਾਂ,
ਇੱਕ ਸੜਕ ਕਿੰਨਾ ਉੱਚਾ ਤੇ ਆਹ ਕਿੰਨਾ ਨੀਵਾਂ, ਤੁਸੀਂ ਆਪ ਦੇਖੋ।
ਇਹ ਬਾਈ ਜੀ ਵੈਸੇ ਇੱਕ ਗੱਲ ਕਵਾਂ, ਇਹ ਨਾਲਾ ਇੰਨਾ ਉੱਚਾ ਹੋਣਾ ਨਹੀਂ ਚਾਹੀਦਾ ਕਿਉਂਕਿ ਗਲੀਆਂ ਦਾ ਲੇਵਲ ਲੈਣਾ ਚਾਹੀਦਾ ਸੀਗਾ, ਲੇਵਲ ਲੈ ਕੇ ਚੱਲਦਾ ਸੀਗਾ ਸਰ।
ਜਦੋਂ ਬਰਸਾਤ, ਤੁਸੀਂ ਬਰਸਾਤ ਛੱਡੋ, ਤੁਸੀਂ ਮੈਂ ਕਹਿੰਦਾ ਤੁਸੀਂ ਬਰਸਾਤ ਛੱਡੋ, ਇੱਕ ਬਾਲਟੀ ਪਾਣੀ ਰੋੜ ਦੋ ਤੇ ਪਾਣੀ ਦਾ ਹਾਲ ਦੇਖੋ ਕਿੰਨਾ ਹੋ ਜਾਊਗਾ ਪੂਰਾ। ਤੇ ਬਰਸਾਤ ਤਾਂ ਬਾਅਦ ਚ ਮੁੱਦਾ।
ਨਹੀਂ, ਲੇਕਿਨ ਮੈਂ ਤੁਹਾਨੂੰ ਇੱਕ ਚੀਜ਼ ਦਿਖਾਵਾਂ ਸਾਰਿਆਂ ਨੂੰ। ਆਹ ਚਿਮਨੀ ਲੱਗੀ ਸਾਹਮਣੇ, ਦੇਖ ਰਹੇ ਹੋ? ਇਹ ਚਿਮਨੀਆਂ ਲੱਗਦੀਆਂ ਪਹਿਲੇ, ਇਸ ਕਰਕੇ ਲੱਗਦੀਆਂ ਸੀ ਫਟੇ ਨਾ, ਗੈਸ ਬਾਹਰ ਨਿਕਲੇ, ਲੇਕਿਨ ਇਹ ਨਾਲੇ ਦੀ ਗੈਸ ਨਿਕਲੇਗੀ ਕਿੱਥੇ?
ਇਹ ਤਾਂ ਹੀ ਖੋਲੇ ਆ ਨਾ ਸਾਰੇ ਢੱਕਣ, ਤਾਂ ਹੀ ਖੋਲੇ ਇਹਨਾਂ ਨੇ ਇਹ ਢੱਕਣ।
ਇਹ ਲੇਕਿਨ ਮੈਂ ਕੈਮਰਾਮੈਨ ਨੂੰ ਕਹੂੰਗਾ ਹਾਲਾਤ ਦਿਖਾਣਗੇ ਨਾਲੇ ਦੇ।
ਭਾਜੀ, ਇਹ ਢੱਕਣ ਤਾਂ ਖੋਲੇ ਗਏ ਨੇ, ਸਾਰੇ ਢੱਕਣ ਖੋਲਤੇ ਨੇ। ਇਹਦੇ 'ਚ ਕੀ ਹੁੰਦਾ, ਜਦੋਂ ਢੱਕਣ ਬੰਦ ਹੁੰਦਾ ਐਥਾਲੀਨ ਗੈਸ ਬਣਦੀ ਹੈ। ਇਹਦੇ ਵਿੱਚ ਕੁੱਤਿਆਂ ਦੀਆਂ ਲਾਸ਼ਾਂ ਨੇ, ਇਹਦੇ ਅੰਦਰ ਸੋਫੇ ਨੇ, ਲੋਕਾਂ ਦੇ ਘਰਾਂ ਦੇ ਰੁੜੇ ਸਮਾਨ ਨੇ, ਠੇਕੇਦਾਰ ਦੇ ਫੱਟੇ ਨੇ। 175 ਬੋਰੀ ਮੇਰੇ ਵੀ ਸਾਹਮਣੇ ਨਾਲੇ ਦੇ ਵਿੱਚ ਇਹਨਾਂ ਨੇ ਜਿਹੜੀ ਵਿੱਚੇ ਹੀ ਛੋੜਤੀ ਪਾਣੀ ਰੋਕਣ ਵਾਸਤੇ। ਉਹ ਸਮਾਨ ਆਪਣੇ ਸ਼ਿਵਾਜੀ ਨਗਰ ਦਾ ਜਿਹੜਾ ਆਪਾਂ ਬੇਕਾਰ ਸਮਾਨ ਰੁੜ ਕੇ ਆਂਦਾ ਹੈ, ਉਹਦੀਆਂ ਅਸਥੀਆਂ ਦਾ ਇਹ ਸ਼ਮਸ਼ਾਨ ਬਣਿਆ ਨਾਲਾ।
ਇਹਨੂੰ ਪੁੱਛੋ ਕੀ ਆ ਰਿਹਾ ਵਿੱਚੋਂ।
ਹੁਣ ਇਹਨਾਂ ਦੇ ਵਿੱਚ ਇਹ ਜਿਹੜੀ ਇਹ ਠੇਕੇਦਾਰ ਵੱਲੋਂ ਢੱਕਣ ਕਿਉਂ ਚੁਕਾਏ ਗਏ ਨੇ?
ਗੈਸ ਨਿਕਲੇ।
ਨਹੀਂ ਤਾਂ ਸੜਕ ਦਾ ਨਾਲਾ ਹੁਣੇ ਹੀ ਬਣਿਆ ਫਟ ਜਾਏਗਾ ਗੈਸ ਵਾਸਤੇ। ਕੋਈ ਚਿਮਣੀ ਨਹੀਂ ਹੈ, ਕੋਈ ਕੁਛ ਨਹੀਂ ਹੈ।
ਲੇਕਿਨ ਇਹ ਬਾਹਰ ਪਹਿਲੇ ਵਾਲੇ ਸਮੇਂ ਦੇ ਜਿਹੜੇ ਵਿਧਾਇਕ ਸੀਗੇ ਜਾਂ ਜਿਨ੍ਹਾਂ ਨੂੰ ਸਰਪੰਚ ਕਿਹਾ ਜਾਂਦਾ ਸੀਗਾ ਜਾਂ ਕਾਰਪੋਰੇਸ਼ਨ ਜਿਹੜੀ ਪਹਿਲੇ ਨਹੀਂ ਬਣੀ ਸੀਗੀ, ਲੇਕਿਨ ਇਹ ਬਹੁਤ ਵਧੀਆ ਉਪਰਾਲੇ ਕੀਤੇ ਹੋਏ ਸੀਗੇ। ਚਿਮਨੀਆਂ ਲੱਗੀਆਂ ਹੋਈਆਂ ਦੇਖ ਸਕਦੇ ਹੋ। ਇਹ ਕੀ ਹਿਸਾਬ ਹੈ?
ਦੇਖੋ ਰੋਡ ਜਾਲੀ ਉੱਪਰ ਬਣ ਗਈ।
ਨਹੀਂ, ਇਹਦਾ ਹਿਸਾਬ ਕੀ ਹੈ?
ਰੁੜਾਂਗੇ, ਮਰਾਂਗੇ ਵਿੱਚ, ਹੋਰ ਕੀ ਕਰਾਂਗੇ? ਇਹ ਉਮਰਾਂ 'ਚ ਹੋਰ ਕੀ ਕਰਾਂਗੇ ਜੀ?
ਕਈ ਬੰਦੇ ਗਿਰ ਵੀ ਜਾਂਦੇ ਨੇ ਨਾਲੇ 'ਚੋਂ, ਅਸੀਂ ਕਈ ਵਾਰੀ ਕੱਢੇ ਵੀ ਸੀ।
ਜੇ ਸਾਡੇ ਕੋਲ ਨਾ ਉੱਠਿਆ ਗਿਆ, ਅਸੀਂ ਕੀ ਕਰਾਂਗੇ ਜੀ?
ਵਿਸ਼ਾਲ ਜੀ,
ਹਾਂ,
ਫਿਰ ਸਾਡੀ ਆ ਕੇ ਲਾਸ਼ ਚੱਕ ਲੈਣਗੇ, ਫਿਰ ਹੋਰ ਕੀ ਕਰਨਗੇ?
ਵਿਸ਼ਾਲ ਜੀ,
ਮਤਲਬ ਤਿਆਰੀ, ਮਤਲਬ ਤਿਆਰੀ ਦਿੱਤੀ ਜਾ ਰਹੀ
ਚੱਕਰ ਪਤਾ ਕੀ ਹੈ ਜੀ,
ਹਾਂ, ਮਰਨ ਦੀ ਤਿਆਰੀ ਹੈ ਜੀ ਇੱਥੇ ਸਾਡੀ।
ਮੌਤ ਦੀ। ਹੂੰ
ਜਦੋਂ ਪਾਣੀ ਭਰਦਾ ਨਾ ਭਾਜੀ, ਸਕੂਟਰ ਮੋਟਰਸਾਈਕਲ ਵਾਲੇ ਗਿਰਦੇ ਨੇ। ਅਸੀਂ ਅਗਰਵਾਲ ਸਾਹਿਬ ਨੂੰ ਇਨਫੋਰਮ ਵੀ ਕਰਦੇ ਹਾਂ ਕਿ ਭਾਜੀ ਫਲਾਣਾ ਬੰਦਾ ਗਿਰ ਗਿਆ, ਔਰ ਐਟ the time ਪਹੁੰਚਦੇ ਪਾਣੀ ਇੰਨੇ ਨੇ ਪਾਣੀ ਪਹੁੰਚ ਰਹੇ ਨੇ। ਜਿਹੜਾ ਬੰਦਾ ਸਹੀ ਹੈ ਕਿਉਂ ਗਲਤ ਕਵਾਂਗੇ?
ਹੂੰ
ਅਸੀਂ ਕੋਈ ਰਾਜਨੀਤਿਕ ਮੁੱਦੇ ਤੇ ਨਹੀਂ ਖੜੇ, ਮਹੱਲੇ ਦੇ ਤੌਰ ਤੇ ਖੜੇ ਹਾਂ। ਇਹਦੇ ਵਿੱਚ ਜਿੰਨੀਆਂ ਰੋਡ ਜਾਲੀਆਂ ਬਣੀਆਂ, ਮੈਂ ਕੈਮਰਾਮੈਨ ਸਾਹਿਬ ਨੂੰ ਕਹੂੰਗਾ ਦੇਖੋ ਜਰਾ ਇੱਕ ਮਿੰਟ, ਇਹ ਰੋਡ ਜਾਲੀ ਦੇ ਵਿੱਚ ਅਗਰ ਇੰਨਾ ਪੱਥਰ ਨਾਲ ਦੀ ਨਾਲ ਭਰਿਆ ਹੈ, ਜਦੋਂ ਬਰਸਾਤ ਆਏਗੀ ਕਿ ਅਸੀਂ ਲੋਕ ਇਹਨਾਂ ਨੂੰ ਕੱਢਾਂਗੇ?
ਹੂੰ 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 ਮੈਂ ਤੁਹਾਨੂੰ ਦਿਖਾਣਾ, ਡਰੇਨ ਵਾਟਰ ਜਾਲੀ ਹੈ, ਇਹ ਅੰਦਰ ਪੱਥਰ ਹੈ ਪੂਰਾ, ਇਹ ਅੰਦਰ ਬਲੋਕ ਹੋਈ ਵੀ ਜਾਲੀ ਆ। ਅਗਰਵਾਲ ਸਾਹਿਬ, ਤੁਸੀਂ ਕੁਝ ਕਹਿ ਰਹੇ ਸੀਗੇ, ਕੀ ਕਹਿਣਾ ਚਾਹੁੰਦੇ?
ਆਹ ਦੇਖੋ ਇੱਥੇ ਰੋਡ ਜਾਲੀ ਪਾਉਣ ਦੀ ਨਾ ਹੁਣ ਇਹਨਾਂ ਕੋਲ ਪ੍ਰੋਵੀਜ਼ਨ ਹੀ ਹੈ ਨਹੀਂ ਕੋਈ।
ਹੂੰ ਹੂੰ
ਆਹ ਉਦੋਂ ਆ ਗੋਲ ਨਿਸ਼ਾਨ ਲਗਾਏ ਗਏ ਸੀ, ਆ ਗੋਲ ਨਿਸ਼ਾਨ, ਆ ਨਜ਼ਰ ਮਾਰੋ ਤੇ ਕਿ ਇੱਥੋਂ ਰੋਡ ਜਾਲੀ ਨਾਲੇ ਵਿੱਚ ਜਾਊਗੀ, ਇੱਥੋਂ ਰੋਡ ਜਾਲੀ ਹੁਣ ਕਹਿੰਦੇ ਨਾਲੇ 'ਚ ਨਹੀਂ ਜਾ ਸਕਦੀ, ਸੀਵਰੇਜ ਜਾਊਗੀ।
ਹੂੰ ਬਿਲਕੁਲ। ਨਾਲੇ ਜਾਊਗੀ, ਇਹ ਸੀਵਰੇਜ ਜਾਊਗੀ।
ਉਹ ਸੀਵਰੇਜ ਤਾਂ ਪਹਿਲੇ ਅੰਡਰ ਕਪੈਸਿਟੀ ਹੈ।
9 ਇੰਚੀ ਦਾ ਪੈਪ ਹੈ ਸੀਵਰੇਜ ਦਾ,
ਬਿਲਕੁਲ, ਮੈਂ ਤੁਹਾਨੂੰ ਦਿਖਾ ਦਾਂ, ਇੰਚੀ ਟੇਪ ਹੋਊਗਾ, ਇੰਚੀ ਟੇਪ ਨਹੀਂ ਹੈਗਾ ਉਹਨਾਂ ਕੋਲ। ਜਦੋਂ ਇੰਚੀ ਟੇਪ ਹੁੰਦਾ ਮੈਂ ਤੁਹਾਨੂੰ ਦਿਖਾ ਦਿੰਦਾ ਇਹ ਗਲੀ ਨਾਲੋਂ ਕਿੰਨਾ ਉੱਚਾ ਇਹ ਨਾਲਾ ਬਣਾਇਆ ਗਿਆ ਤੇ ਰੋਡ ਜਾਲੀ ਕਿੱਥੇ ਲਗਾਈ ਗਈ ਹੈ, ਕਿ ਇਹ ਗਲੀ ਦਾ ਪਾਣੀ ਜਿਹੜਾ ਹੈਗਾ ਆਖਿਰ ਜਾਊਗਾ ਕਿੱਥੇ, ਇੱਕ ਵੱਡਾ ਸਵਾਲ ਖੜਾ ਹੋ ਜਾਂਦਾ ਵਾ। ਕੀ ਤਿਆਰੀ ਕੀਤੀ ਬਰਸਾਤ ਨੂੰ ਲੈ ਕੇ ਤੁਸੀਂ? ਨਹੀਂ, ਤੁਸੀਂ ਤਿਆਰੀ ਕੀਤੀ ਕੋਈ?
ਫੜ ਕੇ ਦੇਖੋ ਗੈਸ ਕਿੰਨੀ ਆ ਰਹੀ ਹੈ।
ਉਹ ਤਾਂ ਮੈਨੂੰ ਸਮੈਲ ਆਈ ਤਾਂ ਹੀ ਇੱਧਰ ਹੋ ਗਿਆ ਮੈਂ। ਤਿਆਰੀ ਕੀ ਕੀਤੀ ਹੈ?
9 ਇੰਚੀ ਪੈਪ ਪਿਆ ਹੈ ਜੀ।
ਯਾਰ ਭਾਜੀ ਵਾਈਪਰ ਲੈ ਕੇ ਆਏ ਆ, ਬਾਲਟੀਆਂ ਲੈ ਕੇ ਰੱਖੀਆਂ ਨੇ, ਬਾਲਟੀਆਂ ਲਿਆਂਦੀਆਂ ਨਵੀਆਂ, ਵਾਈਪਰ ਲਿਆਂਦੇ ਨੇ।
ਹੈਂ, ਕਿੱਦਾਂ? ਹੂੰ
ਜੇ ਕੋਈ ਬੰਦਾ ਹੋਰ ਗਿਰੇਗਾ ਉਹਦੇ ਵਾਸਤੇ ਵੀ ਹੁਣ ਅਸੀਂ ਕੋਈ ਚੱਕਰ ਨਾ, ਅਸੀਂ ਮੰਜੀਆਂ ਮੁੰਜੀਆਂ ਲਿਆਵਾਂਗੇ, ਉਹਨੂੰ ਪਾਲਾਂਗੇ। ਪਾਣੀ ਤਾਂ ਇੱਦਾਂ ਆਪਣੇ ਆਪ ਤਾਂ ਨਿਕਲਣਾ ਨਹੀਂ, ਆਪ ਨੂੰ ਹੀ ਕੱਢਣਾ ਪੈਣਾ ਵਾ।
ਹੂੰ
ਅਸੀਂ ਤਾਂ 25-30 ਸਾਲ ਹੋ ਗਏ ਇੱਥੇ ਰਹਿੰਦੇ ਨੂੰ, ਪਹਿਲਾਂ ਹੀ ਗੋਡੇ ਗੋਡੇ ਪਾਣੀ ਹੁੰਦਾ ਸੀਗਾ ਤੇ ਹੁਣ ਹੋਰ ਪਾਣੀ ਵੱਧ ਜਾਏਗਾ ਤੇ ਜਾਂ ਮਕਾਨ ਵੇਚ ਕੇ ਚੱਲ ਜਾਂਗੇ ਇੱਥੋਂ ਦੀ, ਹੋਰ ਤਾਂ ਅਸੀਂ ਕੁਛ ਨਹੀਂ ਕਰ ਸਕਦੇ ਸਰਕਾਰ।
ਹੂੰ ਹੂੰ ਲੋਕ ਕਹਿੰਦੇ ਸੀ ਆਪਾਂ ਸ਼ਿਵਾਜੀ ਨਗਰ, ਨਿਊ ਸ਼ਿਵਾਜੀ ਨਗਰ ਪੋਸ਼ ਇਲਾਕੇ ਨੇ, ਹਰਗੋਬਿੰਦ ਨਗਰ ਪੋਸ਼ ਇਲਾਕਾ, ਇੱਧਰ ਆਣਾ। ਹੁਣ ਤੁਸੀਂ ਪਲਾਨ ਕਰ ਲਿਆ ਜਾਣ ਦਾ?
ਭਾਜੀ, ਲੋਕਾਂ ਨੇ ਨਾ ਤਿਆਰੀਆਂ ਕੀਤੀਆਂ ਹੋਈਆਂ ਫੇਸਬੁੱਕ ਦੇ ਵਿੱਚ ਆਪਣੇ ਚਲਾਉਣਾ, 2-2 GB ਤੋਂ ਉੱਤੇ ਆਪਣੇ ਵਾਈਫਾਈ ਲਵਾ ਚੁੱਕੇ ਨੇ ਆਪਣੇ ਘਰੇ, ਤਾਂ ਕਿ ਇੱਥੇ ਜਿਹੜੇ ਆਪਣੇ ਵੱਡੇ ਵੱਡੇ ਲੀਡਰ ਨੇ ਫੇਸਬੁੱਕ ਤੇ ਲਾਈਵ ਹੋਣਗੇ ਕਿ ਆਹ ਦੇਖੋ ਜੀ ਮੈਂ ਰੋਟੀ ਵੰਡਦਾ ਪਿਆ, ਨਾਲੇ ਚ ਲੰਘ ਕੇ ਰੋਟੀ ਵੰਡ, ਚਿੱਟੇ ਕੱਪੜੇ ਪਾਏ ਨੇ, ਆਹ ਰੋਟੀ ਵੰਡਦਾ ਪਿਆ।
ਹਾਂਜੀ।
ਇਹੀ ਕੁਝ ਹੋਣਾ ਵਾ ਤੇ ਲੋਕਾਂ ਨੇ ਇਦਾਂ ਹੀ ਮਰਨਾ, ਸਭ
ਵਿਸ਼ਾਲ ਜੀ,
ਅਸੀਂ ਤਾਂ ਇੱਕ ਮਹੀਨਾ ਪਹਿਲੇ ਵੀ
ਕੁਝ ਇਹੀ ਹੋਣਾ ਵਾ।
ਵਿਸ਼ਾਲ ਜੀ,
ਕਮਿਸ਼ਨਰ ਸਾਹਿਬ ਨੂੰ ਜਾ ਕੇ ਹਿਲਾਇਆ
ਅਸੀਂ ਪੂਰੀ ਤਿਆਰੀ ਕਰੀ ਬੈਠੇ ਆ
ਆ ਬੱਚੇ
ਸੀ।
ਕੰਮ ਦੇਖਣ ਨੂੰ।
ਨੂੰ ਘਬਰਾਹਟ ਹੋ ਗਈ ਹੁਣੀ, ਕਹਿੰਦਾ
ਆ ਪੁੱਛ ਲਓ।
ਇੱਕ ਮਹੀਨਾ ਪਹਿਲੇ
ਪਾਪਾ
ਕੀ ਹੋਇਆ ਪੁੱਤ?
ਅਸੀਂ ਇੱਕ ਮਹੀਨਾ ਪਹਿਲੇ ਵੀ ਕਮਿਸ਼ਨਰ ਸਾਹਿਬ ਨੂੰ ਜਾ ਕੇ ਹਿਲਾਇਆ ਸੀ ਵੀ ਹਿੱਲੋ, ਬਾਰਿਸ਼ਾਂ ਆਉਣ ਵਾਲੀਆਂ, ਮਹੱਲਿਆਂ ਦਾ ਬੁਰਾ ਹਾਲ ਹੋ ਜਾਏਗਾ।
ਗੈਸ ਆ ਗਈ।
ਅਗਰਵਾਲ ਸਾਹਿਬ ਸਾਡੇ ਨਾਲ ਗਏ, ਅਸੀਂ ਉਹਨਾਂ ਨੂੰ ਲੈਟਰ ਵੀ ਦਿੱਤੀ ਸੀ ਵੀ ਤੁਸੀਂ ਉੱਠ ਜਾਓ, ਸੁੱਤੇ ਪਏ ਹੋ, ਮਹੱਲੇ ਦਾ ਬੁਰਾ ਹਾਲ ਹੋਏਗਾ, ਪਰ ਨਹੀਂ, ਉਹ ਹਜੇ ਵੀ ਸੋ ਰਹੇ ਨੇ।
ਲੇਕਿਨ ਆ ਲੈਟਰ ਮੈਂ ਤੁਹਾਨੂੰ ਦਿਖਾ ਦਾਂ,
ਲੱਕੜ ਦਾ ਮੋਲਡਾ।
15 ਮਈ ਨੂੰ ਦਿੱਤੀ ਸੀ।
ਲੇਕਿਨ ਆ ਲੈਟਰ ਦਿਖਾ ਦਾਂ, ਪੂਰੇ ਸਮੂਹ ਇਲਾਕਾ ਨਿਵਾਸੀ ਵੱਲੋਂ ਤੇ ਅਗਰਵਾਲ ਸਾਹਿਬ ਵੱਲੋਂ ਦਿੱਤੀ ਗਈ ਹੈ ਲੈਟਰ, ਜਿਹੜੀ ਪੁਲਿਸ, ਸੋਰੀ ਮਾਫ ਕਰਨਾ, ਨਗਰ ਨਿਗਮ ਕਮਿਸ਼ਨਰ ਨੂੰ ਦਿੱਤੀ ਗਈ ਹੈ। ਇਸ ਤਾਲਾ ਪੂਰਾ ਲਿਖਿਆ, ਪੂਰਾ ਨਾਲਾ ਕੂੜਾ ਗੰਦਗੀ ਅਤੇ ਮਲਬੇ ਨਾਲ ਭਰਿਆ ਹੋਇਆ ਹੈ, ਜਿਸ ਦੀ ਸਫਾਈ ਕਰਵਾਉਣ ਬਹੁਤ ਜ਼ਰੂਰੀ ਹੈ। ਲੇਕਿਨ ਇਹ ਸਫਾਈ ਤਾਂ ਹੁਣ ਪਤਾ ਨਹੀਂ ਕਦੋਂ ਹੋਊਗੀ, ਰੱਬ ਹੀ ਰਾਖਾ, ਜਦੋਂ ਬਰਸਾਤਾਂ ਖਤਮ ਹੋਣਗੀਆਂ ਜਾਂ ਨਵਾਂ ਟੈਂਡਰ ਆਊਗਾ ਉਦੋਂ ਹੋਣਗੀਆਂ। ਲੇਕਿਨ ਸ਼ਿਵਾਜੀ ਨਗਰ ਤੇ ਨਿਊ ਸ਼ਿਵਾਜੀ ਨਗਰ ਦੇ ਲੋਕ ਜਿਹੜੇ ਨੇ ਹੁਣ ਇਹ ਤਿਆਰੀ ਕਰਕੇ ਬੈਠੇ ਨੇ ਕਿ ਜਦੋਂ ਬਰਸਾਤ ਆਊਗੀ ਅਸੀਂ ਹੁਣ ਜਾਣਾ ਕਿੱਥੇ ਹੈ, ਕਿ ਰੱਬ ਹੀ ਰਾਖਾ ਤੇ ਅਸੀਂ ਵਾਈਪਰ ਬਾਲਟੀਆਂ ਸਾਰਾ ਕੁਝ ਲੈ ਕੇ ਬੈਠੇ ਕਿ ਪਾਣੀ ਹੁਣ ਕੱਢਣਾ ਪਏਗਾ।
ਇਹ ਪ੍ਰਿੰਸੀਪਲ ਹੈ ਕਿ ਜਿਹੜਾ ਨਾਲਾ ਕਵਰ ਕਰਦਾ ਹੈ ਉਹ ਠੇਕੇਦਾਰ ਆਪਣੀ ਸ਼ਟਰਿੰਗ ਵੀ ਕੱਢੂਗਾ, ਉਹਦੇ 'ਚ ਉਹਨੇ ਰੱਖਿਆ ਬੋਰੀਆਂ ਰੇਤੇ ਦੀਆਂ, ਮਲਬਾ ਵੀ ਕੱਢੂਗਾ। ਲੇਕਿਨ ਮੌਜੂਦਾ ਜੋ ਠੇਕੇਦਾਰ ਹੈ ਉਹ ਇਸ ਕੰਮ ਤੋਂ ਭੱਜਦਾ ਪਿਆ। ਇਹ ਕਿਉਂ ਭੱਜਦਾ ਪਿਆ? ਡਿਪਾਰਟਮੈਂਟ ਦੀ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਔਰ ਉਹਦਾ ਨਵਾਂ ਠੇਕਾ ਬਿਲਕੁਲ ਨਹੀਂ ਹੋਣਾ ਚਾਹੀਦਾ। ਉਹਦੀ ਜ਼ਿੰਮੇਵਾਰੀ ਫਿਕਸ ਕਰੋ ਕਿ ਆਪਣਾ ਮਲਬਾ ਆਪ ਕੱਢ, ਆਪਣੀ ਸ਼ਟਰਿੰਗ ਆਪ ਕੱਢ, ਸਾਨੂੰ ਨਾਲਾ ਸਾਫ਼ ਦੇ।
ਇਜ਼ੂ ਭਾਜੀ, ਇਹ ਨਾਲੇ ਦਾ ਹੁਣ ਕੀ ਅੱਗੇ ਪ੍ਰੋਸੈਸ ਰਹੇਗਾ? ਕਿ ਇੱਥੇ ਪ੍ਰੋਟੈਸਟ ਕੀਤਾ ਗਿਆ ਸੀਗਾ, ਉਹ ਕਹਿ ਰਹੇ ਕਿ ਬਰਸਾਤ ਆ ਰਹੀ ਹੈ, ਠੇਕੇਦਾਰ ਦਾ ਸਾਰਾ ਸ਼ਟਰਿੰਗ ਦਾ ਸਮਾਨ, ਬੋਰੀਆਂ ਬੋਰੀਆਂ ਸਾਰਾ ਕੁਝ ਅੰਦਰ ਪਿਆ ਵਾ, ਉਹਦਾ ਹੱਲ? ਹਾਂ, ਨਹੀਂ ਇਹ ਲੋਕ ਹੈ, ਇਹ ਲੋਕਾਂ ਨੇ ਦਿਖਾਇਆ ਅੰਦਰ ਬੋਰੀਆਂ ਬੋਰੀਆਂ ਪਈਆਂ।
ਉਹਦੀ ਕਲੀਨਿੰਗ ਹੋਈ ਸੀਗੀ। ਨਹੀਂ, ਬੋਰੀਆਂ ਨਹੀਂ ਹੈਗੀਆਂ, ਉਹਦੀ ਕਟਿੰਗ ਕਰਕੇ ਨਾ ਇੱਕ ਸੁਪਰ ਸਕਸ਼ਨ ਮਸ਼ੀਨ ਲੱਗਦੀ ਵੀ ਹੈ। ਕਮਿਸ਼ਨਰ ਸਾਹਿਬ ਆਏ ਸੀ 4 ਦਿਨ ਪਹਿਲਾਂ ਤੇ ਸੁਪਰ ਸਕਸ਼ਨ ਮਸ਼ੀਨ O&M cell ਵਾਲੇ ਲਗਾਉਣ ਲੱਗੇ ਨੇ, ਜਿਹੜੀ ਅੰਦਰ ਕੋਈ ਸਿਲਟ ਸੁਲਟ ਗਾਰ ਗੂਰ ਜਾਂ ਕੋਈ ਹੋਰ ਇੱਦਾਂ ਦਾ ਸਮਾਨ ਹੈਗਾ ਨਾਲ ਲਗਾ ਕੇ ਉਹਨੂੰ ਕਲੀਨਿੰਗ ਦਾ ਪ੍ਰੋਸੈਸ ਬਣਾਉਂਦੇ ਪਏ ਨੇ।
ਠੀਕ ਹੈ, ਠੀਕ ਹੈ ਜੀ। ਅੱਛਾ ਈਜ਼ੂ ਭਾਜੀ, ਮੈਨੂੰ ਇੱਕ ਗੱਲ ਦੱਸੋ ਕਿ ਜਿਹੜੀ ਰੋਡ ਜਾਲੀ ਲੱਗੀ ਹੈ, ਗਲੀ 'ਚ ਕਿਉਂ ਨਹੀਂ ਲਗਾਈ ਗਈ, ਨਾਲੇ ਉੱਤੇ ਲਗਾਈ ਗਈ? ਉਹਦਾ ਡਰੇਨ ਵਾਟਰ ਕਿੱਧਰ ਜਾਊਗਾ?
ਕਿੱਦਾਂ ਕਿੱਦਾਂ ਕਿਤੇ ਕਿਹੜੀ ਗਲੀ 'ਚ ਨਹੀਂ ਲਗਾਈ ਗਈ ਜੀ?
ਜਿਹੜੀ ਆ ਰੋਡ ਜਾਲੀਆਂ ਲੱਗੀਆਂ, ਡਰੇਨ ਵਾਟਰ ਜਾਲੀ ਜਿਹੜੀ ਲੱਗੀ ਹੋਈ ਹੈ, ਇਹ ਗਲੀਆਂ 'ਚ ਨਹੀਂ ਲਗਾਈਆਂ ਗਈਆਂ ਹੋਈਆਂ, ਇਹ ਰੋਡ ਦੇ ਉੱਤੇ ਲਗਾਈਆਂ ਗਈਆਂ। ਗਲੀ ਦਾ ਪਾਣੀ ਕਿੱਦਾਂ ਜਾਊਗਾ ਫਿਰ ਇਹਦੇ 'ਚ?
ਨਹੀਂ, ਗਲੀਆਂ ਦੇ ਜੀ ਲਗਾਈਆਂ ਗਈਆਂ, 60-65 ਬਣੀਆਂ ਜੀ ਟੋਟਲ ਰੋਡ ਜਾਲੀਆਂ।
ਨਹੀਂ, ਮੈਂ ਇੱਥੇ ਖੜਾ ਵਾਂ, ਗਲੀਆਂ 'ਚ ਮੈਨੂੰ ਲੈ ਕੇ ਗਏ ਨੇ ਲੋਕ, ਜਿਹੜੇ ਲੈ ਕੇ ਗਏ ਨੇ ਉਹ ਲੋਕਾਂ ਨੇ ਦਿਖਾਇਆ ਰੋਡ ਦੇ ਉੱਤੇ ਆ ਜਾਲੀਆਂ।
ਸਰ, ਰੋਡ ਦੇ ਉੱਤੇ ਵੀ ਨੇ ਤੇ ਗਲੀਆਂ ਦੇ ਵਿੱਚ ਵੀ ਨੇ। ਜਿਹੜਾ ਇੱਕਦਮ ਐਡਜੋਇਨਿੰਗ, ਹਾਂ, ਮਤਲਬ ਪੂਰੀ ਗਲੀ 'ਚ ਨਹੀਂ ਅਸੀਂ ਬਣਾ ਸਕਦੇ ਨਾ ਜੀ, ਸੋ ਸਾਡਾ ਸਕੋਪ ਨਹੀਂ ਹੈਗਾ।
ਕਈ ਗਲੀਆਂ ਦੇ ਵਿੱਚ ਨੇ। ਜੀ।
ਇਮੀਡੀਏਟਲੀ ਗਲੀ ਦੇ ਵਿੱਚ ਹੈਗੀਆਂ ਨੇ ਦੋਨੋਂ ਪਾਸੇ।
ਕਈ ਕਈ ਗਲੀਆਂ ਦੇ ਵਿੱਚ ਹੈਗੀਆਂ ਨੇ।
ਬਾਕੀ ਕਈ ਨਹੀਂ, ਜ਼ਿਆਦਾ ਮਤਲਬ ਸਬਸਟੈਂਸ਼ੀਅਲ ਹੋਏਗਾ ਜੀ। ਜੇ ਮੰਨ ਲਓ ਉੱਥੇ ਆਪਣਾ 30 ਗਲੀਆਂ ਨੇ ਤਾਂ 28 29 'ਚ ਹੋਏਗਾ, ਹੋ ਸਕਦਾ ਇੱਕ ਅੱਧੀ ਦੇ ਵਿੱਚ ਕੋਈ ਨਾ ਹੋਵੇ, ਉਹਦਾ ਲੈਵਲ ਅਪ ਹੋਵੇ।
ਜੀ। ਜੀ।
ਬਾਕੀ ਸਾਰੇ 'ਚ ਬਣੀਆਂ ਹੋਈਆਂ ਨੇ।
ਇਹ ਕਿੰਨੀ ਦੇਰ ਤੱਕ ਸਫਾਈ ਹੋ ਜੂਗੀ ਈਸੂ ਭਾਜੀ?
ਸਫਾਈ O&M cell ਨੇ ਕਰਨੀ ਹੈ ਸਰ, ਉਹ ਸੁਪਰ ਸਕਸ਼ਨ ਮਸ਼ੀਨ ਲਗਾਉਣ ਲੱਗੇ ਨੇ ਤੇ ਉਹਨਾਂ ਨੇ ਕਿਹਾ 10 ਤੋਂ 15 ਦਿਨ ਦੇ ਵਿੱਚ ਅਸੀਂ ਕਲੀਨ ਕਰ ਦਾਂਗੇ ਸਾਰਾ।
10-15 ਦਿਨ ਲੱਗ ਜਾਣਗੇ। ਠੇਕਾ ਠੁਕਾ ਨਵਾਂ ਪਏਗਾ ਫਿਰ ਇੱਥੇ?
ਕਿੱਦਾਂ ਕਿੱਦਾਂ ਜੀ?
ਕੋਈ ਠੇਕੇ ਠੁਕੇ ਦੀ ਗੱਲ ਤਾਂ ਨਹੀਂ ਹੈਗੀ ਕਿ ਨਵਾਂ ਠੇਕੇਦਾਰ ਆਊਗਾ?
ਨਹੀਂ ਨਹੀਂ, ਠੇਕੇ ਨਹੀਂ, ਉਹ ਤਾਂ O&M ਹੈ ਨਾ, ਆਪਰੇਸ਼ਨ ਤੇ ਮੇਨਟੇਨੈਂਸ ਸੈੱਲ ਕਹਿੰਦੇ ਇਹਨੂੰ, O&M ਸੈੱਲ ਜਿਹਨੂੰ ਆਪਾਂ ਕਹਿੰਦੇ ਹਾਂ।
ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਤੇ ਉਹਨਾਂ ਨੇ ਕਰ ਦੇਣਾ ਨਾ ਮੇਨਟੇਨ। ਜਿਹੜੀ ਸਿਲਟਿੰਗ ਸੁਲਟਿੰਗ ਆ ਰਹੀ ਹੈ, ਮਤਲਬ ਪਿੱਛੇ ਡਿਸਪੋਜ਼ਲ ਚੱਲਦਾ ਪਿਆ, ਉਹਦੇ 'ਚ ਗਾਰ ਆ ਰਹੀ ਹੈ, ਉਹ ਵੀ ਨਾਲੇ ਚਲੀ ਜਾਂਦੀ ਹੈ।
ਜੀ। ਇਹ ਕਿੰਨੀ ਦੇਰ ਤੱਕ, ਹਾਂਜੀ, ਇਹ ਕਿੰਨੀ ਦੇਰ ਤੱਕ ਕਲੀਅਰ ਹੋ ਜਾਊਗਾ ਵੈਸੇ ਬੁੱਢਾ ਨਾਲਾ ਢੱਕਿਆ ਜਿਹੜਾ, ਰੋਡ ਰਾਡ ਜਿਹੜੀ ਬਣ ਜਾਏਗੀ?
ਐਜ਼ ਅ ਪ੍ਰੀਕਾਸ਼ਨ ਉਹਨੂੰ ਦੁਬਾਰਾ ਕਲੀਨਿੰਗ ਕਰਦੇ ਪਏ ਨੇ। ਸਰ, 50% ਤਾਂ ਆਪਣਾ ਕਲੀਅਰ ਹੋ ਹੀ ਚੁੱਕਾ ਹੈਗਾ।
ਜੀ।
50% ਦਾ ਲੁੱਕ ਪੈ ਗਈ ਹੋਈ ਜੇ ਤੁਸੀਂ ਧਿਆਨ ਦਿੱਤਾ ਹੋਏ। ਟੋਟਲ 1000 ਮੀਟਰ ਹੈ, 500 ਮੀਟਰ ਦੋਨੋਂ ਪਾਸੇ ਪੈ ਚੁੱਕੀ ਹੈ ਤੇ 500 ਮੀਟਰ ਜਿਹੜੀ ਸਾਨੂੰ ਹਦਾਇਤ ਹੈ ਕਿ 30 ਤਰੀਕ ਤੋਂ ਪਹਿਲਾਂ ਪਹਿਲਾਂ ਅਸੀਂ ਉਹ ਵੀ ਕੰਪਲੀਟ ਕਰਤੀ ਹੈ।
ਜੀ ਬਿਲਕੁਲ। ਹਾਂਜੀ। ਤੇ ਲੇਕਿਨ ਇਹ ਈਸੂ ਭਾਜੀ, ਜਿਹੜੀ ਗਲੀਆਂ ਹੈਗੀਆਂ, ਗਲੀਆਂ ਦੇ ਵਿੱਚ ਪਾਣੀ ਦੀ ਨਿਕਾਸੀ ਦਾ ਕੀ ਹਿਸਾਬ ਦਾ ਕਿਤਾਬ ਰੱਖਿਆ, ਦੱਸੋਗੇ ਥੋੜ੍ਹਾ ਜਿਹਾ?
ਨਹੀਂ, ਗਲੀਆਂ ਨਹੀਂ, ਮੈਂ ਤੁਹਾਨੂੰ ਸਮਝਾਉਂਦਾ ਜੀ, ਸਾਡੇ ਸਕੋਪ ਵਿੱਚ ਸਿਰਫ ਨਾਲਾ ਸੀਗਾ ਜੀ ਸਟਾਰਮ ਵਾਟਰ ਵਾਸਤੇ।
ਅੱਛਾ, ਤੁਹਾਡੇ ਸਕੋਪ 'ਚ ਨਾਲਾ ਸੀਗਾ ਸਿਰਫ।
ਹਾਂ, ਗਲੀਆਂ ਜਿਹੜੀਆਂ ਨੇ, ਕਿਸੇ ਗਲੀ ਦਾ ਲੈਵਲ ਮੰਨ ਲਓ -1 ਹੈ, ਕਿਸੇ ਦਾ -4 ਹੈ।
ਹਾਂਜੀ ਹਾਂਜੀ।
ਗਲੀਆਂ ਜਿਹੜੀਆਂ ਪਲਾਨ ਤਾਂ ਬਣੀਆਂ ਨਹੀਂ ਹੋਈਆਂ ਕੋਈ, ਕੋਈ ਬਹੁਤ ਹੀ ਡਾਊਨ ਹੈ, ਕੋਈ ਬਹੁਤ ਹੀ ਅਪ ਹੈਗੀ ਹੈ ਜੀ।
ਬਿਲਕੁਲ। ਜੀ ਬਿਲਕੁਲ।
ਤੇ ਉਹਦੇ ਵਾਸਤੇ ਸਿਰਫ ਗਲੀਆਂ ਦੇ ਵਿੱਚ ਰੋਡ ਜਾਲੀਆਂ ਹੀ ਦਿੱਤੀਆਂ ਹੋਈਆਂ ਨੇ।
ਕੱਲ੍ਹ ਨੂੰ ਨਾਲਾ ਓਵਰਫਲੋ ਹੋਊਗਾ ਤੇ ਰੋਡ ਤੋਂ ਪਾਣੀ ਤਾਂ ਜਾਊਗਾ ਨਹੀਂ, ਗਲੀ ਦਾ ਪਾਣੀ ਦਾ ਨਿਕਾਸੀ ਹੋਊਗਾ ਨਹੀਂ ਜਦ ਤੱਕ ਨਾਲਾ ਓਵਰਫਲੋ ਰਹੇਗਾ।
ਪਾਣੀ ਦਾ ਜੀ ਸਰ ਮੰਨ ਸਰ ਜਦੋਂ ਨਾਲਾ ਮੰਨ ਲਓ ਨਹੀਂ ਢੱਕਦੇ, ਉਦੋਂ ਓਵਰਫਲੋ ਹੁੰਦਾ, ਫਿਰ ਪਾਣੀ ਕਿੱਥੇ ਜਾਂਦਾ ਸੀਗਾ?
ਹੂੰ, ਕੋਈ ਨਾਲਾ ਖੁੱਲ੍ਹਾ ਸੀਗਾ ਨਾ ਈਸੂ ਭਾਜੀ, ਤਾਂ ਨਾਲਾ 'ਚੋਂ ਪਾਣੀ ਨਿਕਲਦਾ ਰਹਿੰਦਾ ਸੀਗਾ, ਡਾਊਨ ਹੁੰਦਾ ਰਹਿੰਦਾ ਸੀਗਾ।
ਉਹ ਤਾਂ ਨਹੀਂ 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 ਨਹੀਂ, ਇਹ ਗਲਤ ਹੈ। ਤੁਹਾਡਾ ਨਾਲਾ ਪਹਿਲਾਂ 1/5 ਸੀਗਾ, ਪੰਜਵਾਂ ਹਿੱਸਾ ਸੀ ਜਿਹੜਾ ਹੁਣ ਸਾਈਜ਼ ਬਣਿਆ ਹੈਗਾ ਤੁਹਾਡਾ।
ਜੀ ਬਿਲਕੁਲ। ਜੀ ਜੀ।
ਹੁਣ 5.6 ਮੀਟਰ ਵਾਈਡ ਹੈ, ਪਹਿਲਾਂ 2 ਮੀਟਰ ਵਾਈਡ ਸੀ, ਹੁਣ 2.4 ਮੀਟਰ ਦੀ ਡੈਪਥ ਹੈਗੀ ਹੈ।
ਹੂੰ। ਜੀ।
ਪਹਿਲਾਂ 1 ਮੀਟਰ ਤੋਂ ਘੱਟ ਡੈਪਥ ਸੀਗੀ, ਮਤਲਬ ਮੋਰ ਦੈਨ 5 ਗੁਣਾ ਵੱਧ ਗਿਆ ਨਾਲੇ ਦਾ ਜਿਹੜਾ ਹੈ।
ਜੀ। ਤੇ ਨਾਲੇ ਦੇ ਉੱਤੇ ਕਿੰਨੀ,
ਪ੍ਰੋਬਲਮ ਓਵਰਫਲੋ ਦੀ ਨਾਲੇ ਕਰਕੇ ਨਹੀਂ ਆਉਂਦੀ, ਬੁੱਢੇ ਦਰਿਆ ਕਰਕੇ ਆਉਂਦੀ ਹੈ। ਜਦੋਂ ਬੁੱਢਾ ਦਰਿਆ ਓਵਰਫਲੋ ਹੋਏਗਾ ਤਾਂ ਜਿੰਨਾ ਐਡਜੋਇਨਿੰਗ ਏਰੀਆ ਹੈਗਾ ਉਹਦੇ 'ਚ ਪਾਣੀ ਆਣਾ ਹੀ ਆਣਾ ਨਾ ਜੀ, ਉਹ ਕਿਸੇ ਦੇ ਹੱਥ ਵੱਸ ਨਹੀਂ ਹੈ ਜੀ।
ਜੀ ਜੀ। ਜੀ ਬਿਲਕੁਲ। ਤੇ ਇੱਕ ਗੱਲ ਆ ਦੱਸੀ ਆ ਵੀ ਈਸੂ ਭਾਜੀ, ਜਿਹੜਾ ਬੁੱਢਾ ਨਾਲਾ ਢੱਕਿਆ ਗਿਆ ਵਾ, ਇਹਦੇ ਉੱਤੇ ਰੋਡ ਜਾਲੀਆਂ ਲਗਾਈਆਂ ਗਈਆਂ, ਡਰੇਨ ਵਾਟਰ ਜਾਲੀ ਜਿਹੜੀ ਹੁੰਦੀ ਹੈ?
ਬੁੱਢਾ ਨਾਲਾ ਜਿਹੜਾ ਢੱਕਿਆ ਗਿਆ ਜੀ?
ਆਹ ਨਾਲਾ, ਸੋਰੀ, ਨਾਲਾ ਜਿਹੜਾ ਸ਼ਿਵਾਜੀ ਨਗਰ ਵਾਲਾ ਨਾਲਾ ਜਿਹੜਾ ਢੱਕਿਆ ਗਿਆ, ਇਹਦੇ ਨਾਲੇ ਦੇ ਉੱਤੇ ਕੋਈ ਰੋਡ ਜਾਲੀਆਂ ਬਣਾਈਆਂ, ਡਰੇਨ ਵਾਟਰ ਜਾਲੀ?
ਹਾਂਜੀ ਹਾਂਜੀ, ਹੈਗੀ ਹੈ ਨਾ ਉੱਥੇ, ਤੁਹਾਨੂੰ ਦੱਸਦਾ ਪਿਆ 60-65 ਦੇ ਆਸ-ਪਾਸ ਨੇ
ਓਕੇ ਓਕੇ, thank you Ishu ਭਾਜੀ ਜਾਣਕਾਰੀ ਦੇਣ ਵਾਸਤੇ।
ਜੀ। Thank you ਜੀ, thank you ਭਾਜੀ, Okay.
Thank you. ਇਹ ਸਾਡੇ ਨਾਲ ਠੇਕੇਦਾਰ ਸਾਹਿਬ ਸੀਗੇ ਈਜ਼ੂ, ਜਿਨ੍ਹਾਂ ਨੇ ਦੱਸਿਆ ਕਿ OM and cell ਜਿਹੜਾ ਹੈਗਾ ਜਲਦ ਇਹਦੇ ਚ ਸੁਪਰ ਸੈਸ਼ਨ ਮਸ਼ੀਨ ਲਗਾਏਗਾ ਤੇ ਸਾਫ਼ ਕਰੇਗਾ, 19 ਤੋਂ 20 ਦਿਨਾਂ ਦੇ ਵਿੱਚ ਨਾਲਾ ਜਿਹੜਾ ਸਾਫ਼ ਹੋ ਜਾਊਗਾ। ਲੇਕਿਨ ਉਹ ਕਹਿ ਰਹੇ ਸ਼ਟਰਿੰਗ ਹੈ ਹੀ ਨਹੀਂ, ਬੋਰੀਆਂ ਹੈ ਨਹੀਂ ਗੀਆਂ, ਤੁਸੀਂ ਤਾਂ ਐਵੇਂ ਕਹੀ ਜਾਂਦੇ ਹੋ।
ਲਾਜ ਕੀ ਗੱਲਾਂ ਕਰਦੇ, ਜਿਹਦੇ ਘਰ ਦੇ ਅੱਗੇ ਬੋਰੀਆਂ ਬਿਲਕੁਲ ਸਾਹਮਣੇ ਕਰਕੇ ਬੰਦ ਕੀਤੀਆਂ, ਇੱਕ ਗਲਾਸ ਪਾਣੀ ਵਾਟਰ ਕੂਲਰ 'ਚ ਕੋਈ ਭਰਦਾ ਤਾਂ ਪਤਾ ਲੱਗ ਜਾਂਦਾ ਹੈ।
ਫਿਰ ਤੁਸੀਂ ਝੂਠ ਤਾਂ ਨਹੀਂ ਬੋਲ ਰਹੇ?
ਮੈਨੂੰ ਕੀ ਲੋੜ ਵੀ ਝੂਠ ਬੋਲਣ ਦੀ? ਜੇ 175 ਬੋਰੀ ਵਿੱਚ ਹੈ। ਅੱਛਾ ਚਲੋ ਐਦਾਂ ਕਰੋ, ਹਾਂ ਹੁਣ ਕਹਿੰਦੇ 15 ਦਿਨ ਸਫਾਈ ਹੋਣੀ ਹੈ, ਜੇ ਬੋਰੀਆਂ ਨਹੀਂ ਨਿਕਲਣਗੀਆਂ ਜੋ ਕਹੋਗੇ ਮੈਂ ਦੇਣਦਾਰ ਹਾਂ।
ਮੈਂ ਮੌਕੇ ਤੇ ਆਣਾ ਫਿਰ।
ਬਿਲਕੁਲ, ਤੁਸੀਂ ਮੌਕੇ ਤੇ, ਅਸੀਂ ਬੈਠੇ ਹਾਂ। ਇਹ ਤਾਂ ਬੋਰੀਆਂ ਵੀ ਹੈਗੀਆਂ ਤੇ ਹੋਰ ਵੀ ਬੜਾ ਗੰਦ ਸਮਾਨ ਹੈਗਾ, ਇੱਦਾਂ ਦੀ ਕੋਈ ਗੱਲ ਨਹੀਂ। ਨਾਲ ਦੀ ਨਾਲ ਸਟੈਪ ਬਾਈ ਸਟੈਪ ਕਰ ਸਕਦੇ ਸੀਗੇ। ਸਮਾਨ ਬਹੁਤ ਜ਼ਿਆਦਾ ਨਾਲੇ 'ਚ, ਜਿਹਦਾ ਜਿਹਦਾ ਹੋਏਗਾ ਮੋੜ ਦਿਆਂਗੇ, ਇਹਨਾਂ ਦੀਆਂ ਬੋਰੀਆਂ ਇਹਨਾਂ ਨੂੰ ਦੇ ਦਾਂਗੇ, ਜੇ ਨਾ ਨਿਕਲੀਆਂ ਜੋ ਕਹੋਗੇ ਦੇਣਾ।
Ludhiana ਤੋਂ ਕੈਮਰਾਮੈਨ ਧਰਮੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.